ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਹੈ ਤੁਹਾਡਾ ਆਪਣੇ ਜਗਰਾਜ ਸਿੱਧੂ ਦੇ ਵਲੌਗ 'ਚ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ welcome ਹੈ ਤੁਹਾਡਾ ਵਲੌਗ 'ਚ ਕਿਤੇ ਸਿੱਧੂ ਸਾਹਿਬ ਦੇ।
ਹਾਂ, ਤੇ ਅੱਜ ਦੀ ਵੀਡੀਓ ਕਰਤੀ ਆਪਾਂ ਸਟਾਰਟ। ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਓਕੇ, ਮਿਸਤਰੀ ਵੀ ਆ ਗਿਆ ਸਾਡੇ 'ਚ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਉਹ ਪਿੱਛੇ ਲੱਗਾ, ਛੇ, ਤੇ ਮੈਂ ਸੱਤ।
ਤਿੰਨ ਤੂੰ ਕਾ ਪਾਣਾ।
ਸੱਤ ਜਣੇ ਗੱਡੀ।
ਮੈਂ ਹੁੰਦੀ ਬੱਕਰੀ।
ਸੱਤ ਜਣੇ ਆ ਅਸੀਂ। ਤੇ
ਇੱਧਰ ਡਰਾਈਵਰ ਦੀਆਂ ਦੋਨੇ ਲੱਤਾਂ ਇੱਕ ਪਾਸੇ ਕੀਤੀਆਂ ਹੋਈਆਂ ਨੇ। ਕਲੱਚ ਵਾਲਾ ਬੰਦਾ ਆਇਆ।
ਆ ਗੇਅਰ ਵਾਲਾ।
ਦੋ ਜਣੇ ਗੱਡੀ ਚਲਾਉਂਦੇ ਆ।
ਦੋ ਜਣੇ ਗੱਡੀ ਚਲਾਉਂਦੇ।
ਗੇਅਰ ਵੀ ਦੱਸਣਾ ਇੱਥੇ ਥੱਲੇ।
ਦੂਜਾ ਗੇਅਰ ਪਾ।
ਇਹ
ਦੂਜਾ ਗੇਅਰ ਪਾ।
ਚਲੋ।
ਪੈ ਗਿਆ ਏ? ਨਹੀਂ ਪਿਆ।
ਪੈ ਯਾਰ, ਕੈਸੀ ਪੈ ਗਿਆ ਯਾਰ ਦੂਜਾ ਗੇਅਰ, ਜੋ ਕਲੱਚ ਛੱਡ ਕੇ ਭਾਈ ਨੇ ਆਪੇ ਚੱਲ ਜਾਣਾ।
ਨਹੀਂ ਪਿਆ।
ਚੇਲਾ ਮੇਰਾ ਇਹ।
ਹਾਂ, ਤੁਹਾਨੂੰ ਪਤਾ ਨਹੀਂ ਹੈ।
ਸਿਖਾਉਣਾ ਇਹਨੂੰ ਮੈਂ।
ਮੈਂ ਇਹਨਾਂ ਨੂੰ ਮਾਲਕਾਂ ਨੇ ਸਿਖਾਣੀ, ਇਹਨਾਂ ਨੇ ਮੈਨੂੰ ਉਹ ਦੇਣੀ ਗੱਡੀ।
ਗੱਡੀ ਦੇਣੀ।
ਤੇ ਬੱਦਲ ਅੱਜ ਮੀਂਹ ਫੇਰ ਪੈ ਗਿਆ।
ਦੇ ਤਾ ਭਾਜੀ ਉਹਨੇ।
ਦੋ
ਪਲਾਂਟ 'ਚ ਕਿੰਨਾ ਕੁ ਪਾਣੀ ਹੋ ਗਿਆ ਹੁਣ?
ਹਾਂ, ਹੋ ਗਿਆ ਲੱਤਾਂ ਲੱਤਾਂ ਪਾਣੀ।
ਹੈਂ?
ਜਿੰਨਾ ਕੁ ਚੱਕਰ ਟੈਟ ਜਿਹਾ ਫੇਰ ਹੋ ਗਿਆ।
2 ਘੰਟੇ ਮੀਂਹ ਪਿਆ ਲਗਾਤਾਰ ਤੇ ਮੀਂਹ ਪੈਣ ਦੀ ਫੇਰ ਓਦਾਂ ਸੰਭਾਵਨਾ ਹੈਗੀ। ਬੱਦਲ ਬਹੁਤ ਸੋਹਣੇ ਲੱਗਣ ਡਏ।
ਪਾਤਾ, ਪਾਤਾ ਮੈਂ ਤਾਂ।
ਪੈਣਾ ਕੱਲ ਪਰਸੋਂ ਪੂਰਾ।
ਹੈਂ?
ਅੱਜ ਸ਼ਨੀਵਾਰ ਸੀਗਾ ਤੇ ਮੀਂਹ ਹਟ ਗਿਆ। ਅੱਜ ਸ਼ਨੀਵਾਰ। ਨਹੀਂ, ਨਹੀਂ, ਸ਼ਨੀ
ਮਿੱਤਰੋ, ਮੀਂਹ ਪੈਣ ਡਿਆ ਸੀ ਤੇ ਆਪਾਂ ਫੋਨ ਭਰਨਾ ਦੇ ਕੇ ਆਏ ਸੀ, ਦੇਣਾ ਸੀ ਕਿਸੇ ਬੰਦੇ ਦਾ, ਤੇ ਉਹ ਆਪਾਂ ਇਹ ਦੁਕਾਨ ਤੇ ਫੋਨ ਭਰਨਾ ਦੇਣਾ, ਦੇ ਦਿੱਤਾ। ਹੁਣ ਇਹ ਤੋਂ ਬਾਅਦ ਆਪਾਂ ਜਾਣਾ ਵਾ ਅਲਾਈਨਮੈਂਟ ਵਾਲੀ ਦੁਕਾਨ ਤੇ, ਤੇ ਅਲਾਈਨਮੈਂਟ ਕਰਾਉਂਦੇ ਆ ਇਹਦੀ ਤੇ ਓਕੇ ਰਿਪੋਰਟ ਕਰਦੇ ਆ। ਮੀਂਹ ਪਈ ਜਾਂਦਾ ਨਿੱਕਾ ਨਿੱਕਾ। ਤੇ ਅਲਾਈਨਮੈਂਟ ਕਰਾਉਣ ਤੋਂ ਬਾਅਦ ਕਿੱਥੇ ਜਾਣਾ ਸੀ ਆਪਾਂ? ਹਾਂ, ਸਮਾਨ ਲੈਣਾ ਕੁਛ ਕਰੇਨ ਦਾ।
ਪੇਚਕਸ ਲੈਣਾ ਹਾਰਡਵੇਅਰ ਦੁਕਾਨ ਤੇ। ਪੇਚਕਸ ਲੈਣਾ।
ਉਹ ਲਵਾਂਗੇ।
ਸਕਰੂ ਡਰਾਈਵਰ ਲੈਣਾ।
ਸਕਰੂ ਡਰਾਈਵਰ। ਇਹ ਬਿਲਡਿੰਗਾਂ ਦੇਖੋ ਸਾਡੇ ਰੂਮ ਵਾਲੀ ਸਾਈਡ ਹੈ।
ਡਰਾਈਵਰ ਹੈ ਚਲਾਣੇ ਵਾਲਾ।
ਸਕਰੂ ਦਾ ਡਰਾਈਵਰ। ਇਹ ਹੈਗੀ ਸਬਜ਼ੀ ਦੀ ਦੁਕਾਨ। ਇਹ ਗੱਡੀਆਂ ਦੀ ਪਾਰਕਿੰਗ, ਗੱਡੀਆਂ ਖਲੋਤੀਆਂ, ਪਾਰਕਿੰਗ ਨਹੀਂ ਹੈ, ਓਦਾਂ ਖਲੋਤੀਆਂ। ਇਹ ਖੂਹ ਆ ਜਿੱਥੋਂ ਪਾਣੀ ਭਰਦੇ, ਮੌਤ ਦਾ ਖੂਹ ਹੈ। ਇੱਥੋਂ ਪਾਣੀ ਭਰ ਭਰ ਕੇ ਖੜਦੇ ਆ। ਇਹ ਜਿਹੜਾ ਬਿਲਡਿੰਗਾਂ 'ਚ ਪੈਂਦਾ ਪਾਣੀ ਯੂਜ਼ ਕਰਦੇ ਆ ਉਹ, ਮਤਲਬ ਸੀਮੈਂਟ ਰਲਾਉਣ ਲਈ ਜਾਂ ਤਰ ਕਰਨ ਲਈ ਜਾਂ ਕੁਛ ਵੀ, ਇੱਥੋਂ ਭਰ ਭਰ ਕੇ ਖੜਦੇ। ਤੇ ਬਾਕੀ ਦਾ ਵਲੌਗ ਆਪਾਂ ਕਰਦੇ ਆਂ ਅੱਗੇ ਕੰਟੀਨਿਊ। ਆਪਾਂ ਗੱਡੀ ਦੀ ਕਰਾ ਲਈਏ ਅਲਾਈਨਮੈਂਟ। ਕੋਈ ਮਿੱਤਰੋ, ਅਲਾਈਨਮੈਂਟ ਤੇ ਆ ਗਏ ਆਪਾਂ ਉੱਥੇ ਕਰਾਉਣ ਗੱਡੀ ਦੀ।
ਇੰਡਸਟਰੀਅਲ ਪ੍ਰੋਸੈਸ। ਉਹ ਇੱਧਰ ਬਕਸੇ ਜਿਹੇ ਲਾਏ ਆ ਤੇ ਇੱਧਰ ਕੰਪਿਊਟਰ ਦੇ ਵਿੱਚ ਸ਼ੋ ਹੈਂ?
नहीं रहने। बैठो, बैठो, नीचे बैठो।
Okay, okay. ਇੱਧਰ ਸਭ ਕੁਝ ਸ਼ੋ ਹੁੰਦਾ। ओके, हमारे चैनल को सब्सक्राइब करना। हो गया?
मैं कुछ बोल दूँ क्या?
हाँ, बोलो कुछ।
क्या बोलूँ?
जो आपका दिल करे, इच्छा करे।
Subscribe this channel, guys.
Okay.
My name is Ayan and I am a gamer. BGMI.
<laughs>
Walker.
Okay.
Salim. By the way, आपका चैनल का नाम क्या है?
Jugrajsidhuvlog.
Yuvraj?
Jugrajsidhuvlog.
Yuvraj Sidhu Vlog. Subscribe this channel, guys.
Okay.
Sidhu Moosewala का फैन हूँ।
<laughs> Very nice.
I like it. Okay.
<laughs> ਸਾਹਿਬ ਟਾਇਰਾਂ ਦੇ, ਟਾਇਰਾਂ ਦੇ ਸਾਹਿਬ ਇੱਧਰ ਬੈਠੇ। ਵਾਸ਼ਰੂਮ ਹੈ ਕਿਆ? ਬਾਥਰੂਮ ਜਾਣਾ। ਟਾਇਰ ਹੀ ਟਾਇਰ। जो वो अपनी यहाँ क्रेन लगी है, इस पे आए थे हम, उसको साइड करके अभी हम जा रहे हैं जनरल स्टोर, नहीं सच, ਉਹ ਕੀ ਕਹਿੰਦੇ ਹੁੰਦੇ ਆ?
ਬੈਟਰੀ ਵਾਲੀ ਦੁਕਾਨ।
ਬੈਟਰੀ ਵਾਲੀ ਦੁਕਾਨ ਤੇ ਚੱਲਣਾ। ਪਹਾੜਾਂ ਦਾ ਵਿਊ ਵੇਖੋ।
ਸਾਡੇ
ਚੈੱਕ ਕਰੋ।
ਸਾਡੇ ਪਰਮੋਦ ਉਸਤਾਦ ਨੇ ਵੇਖੋ ਕੀ ਕੀਤਾ।
ਬੈਟਰੀ को ऊपर पहुंचा दिया।
ਬੈਟਰੀ ਦਾ ਕੁੱਚੂ ਉਡਾਤਾ।
ਉਹ ਵਾਹ, ਇੱਕ ਸਾਈਡ ਦੀ ਉਡਾ ਤੀ। ਇਹ ਕਿੱਦਾਂ ਉੱਡ ਗਿਆ?
ਪਲਾਈ ਰੱਖ ਕੇ ਤੇ ਪੱਤਰੇ ਦੇ ਬੋਲਟ ਟਾਈਟ ਕਰਦੇ ਪਏ ਸੀਗੇ। ਜਾਂ ਨੂੰ ਪਟਾਕਾ ਪੈ ਗਿਆ।
ਬਚ ਗਿਆ।
ਪਤਾ ਨਹੀਂ ਹੁਣ ਪੋਲ ਤੇ ਲੋਡ ਆਇਆ ਜਾਂ ਕੀ ਚੱਕਰ ਪਿਆ।
ਪੋਲ ਤੇ ਆਇਆ।
ਪਹਿਲੀ ਵਾਰ ਏਦਾਂ ਦਾ ਹਾਦਸਾ ਦੇਖਿਆ।
ਪੋਲ ਤੇ ਆਇਆ ਹੋਣਾ, ਪੋਲ ਤੇ ਲੋਡ।
ਮੈਂ ਉਹ ਪਹਿਲੀ ਵਾਰ ਏਦਾਂ ਦਾ ਹਾਦਸਾ ਦੇਖਿਆ ਮੈਂ ਤਾਂ।
ਯੈਸ।
ਜਾਂ ਤਾਂ ਉਹ ਨਾ ਆਪਸ ਦੇ ਵਿੱਚ ਸ਼ਾਰਟ ਹੋ ਗਏ ਜਾਂ ਸੜ ਗਏ। ਕੀ ਪਤਾ ਹੁਣ ਕੀ ਬਣਿਆ, ਰੱਬ ਜਾਣੇ। ਜਿਹਨੇ ਫਾੜੀ ਆ ਉਹਨੇ ਨਾ ਸੱਚ ਦੱਸਣਾ ਤੇ ਨਾ ਕਦੇ ਕਿਸੇ ਨੇ ਸੱਚ ਦੱਸਿਆ।
<laughs> ਇਹ ਇੱਧਰ ਖੱਡੇ ਭਰਨ ਡਏ ਆ, ਬਹੁਤ ਤਗੜਾ ਖੱਡਾ, ਉਹ ਕਦੋਂ ਭਰਨਗੇ? ਲਾ ਲਈਆਂ ਗੱਡੀਆਂ ਇਹਨਾਂ ਨੇ ਲਾਈਨ ਸਿਰ।
ਓ ਯਾਰ।
ਓ ਯਾਰ, ਓ ਯੈਸ, ਯੈਸ, ਓ ਨੋ।
ਥੋੜਾ ਜਿਹਾ ਨਾ ਅੱਜ ਤੋਂ ਉਹ ਕਰਨਾ ਹੈਗਾ।
ਅੱਛਾ।
ਮਾੜਾ ਜਿਹਾ ਨਾ ਉਹ ਕਰਨਾ।
ਇਹ ਦੁਕਾਨ ਤੇ ਆਪਣਾ ਡੇਲੀ ਗੇੜਾ ਹੁੰਦਾ ਹੀ ਹੁੰਦਾ। ਕੀ ਕਹਿਣਾ ਤੁਹਾਡਾ?
ਇੱਕ ਬੋਲਟ ਲੈਣਾ ਹੈ ਭਰਾ।
ਸਿਰਫ ਇੱਕ?
ਸਾਡੇ ਮਿਸਤਰੀਆਂ ਨੇ ਦਿਮਾਗ ਖਰਾਬ ਕੀਤਾ। ਮੇਰਾ ਦਿਲ ਕਰਦਾ ਐਦਾਂ ਬੋਲਟ ਰੱਖਾਂ ਤੇ ਪਿੱਛੋਂ ਹਥੌੜਾ ਮਾਰਾਂ, ਸਿਰ ਦੇ ਆਰ ਪਾਰ ਕਢਾ ਦਾਂ।
ਚਲੋ ਵੀ, ਹੁਣ ਲੈਣੇ ਪੈਣੇ, ਕੀ ਕਰੀਏ। ਗਾੜੀ ਇੱਧਰ ਸਾਡੇ ਫੋਨਾਂ ਦੀ ਸੇਲ।
ਇੱਕ ਨੇ ਬੈਟਰਾ ਪਾ।
ਲੋ ਵੀ ਮਿੱਤਰੋ, ਅੰਧੇਰਾ ਹੋ ਗਿਆ, ਹਨੇਰਾ ਹੋ ਗਿਆ, ਅੰਧੇਰਾ ਨਹੀਂ। ਮੁੰਡਾ ਹੱਸਦਾ ਈ ਠੱਠੇ ਵਾਲਾ। ਹੁਣ ਤੇ ਤੇਰਾ ਨਾਮ ਪਾ ਦੇਣਾ ਠੱਠੇ ਵਾਲੇ। ਮੁੰਡਾ ਠੱਠੇ ਪਿੰਡ ਦਾ ਆਇਆ, ਕਹਿੰਦੇ ਕ੍ਰੇਨ ਸਿੱਖਣ ਆਇਆ ਏ। ਹਾਂਜੀ, ਠੱਠਾ ਪਿੰਡ ਆ ਇਹਦਾ, ਬਾਬਾ ਬੁੱਢੇ ਲਾਗੇ, ਝਬਾਲ ਲਾਗੇ। ਵਾਹਵਾ ਪਿੰਡ ਪੈ ਜਾਂਦੇ ਇਹਦੇ ਪਿੰਡ ਵਾਲਾ। ਹੈਂ? ਬੁੱਢਾ ਸ਼ਾਹ ਨਹੀਂ, ਬਾਬਾ ਬੁੱਢਾ ਸਾਹਿਬ।
ਝਬਾਲ ਕੋਲ।
ਗਿਆ ਕਿ ਬਾਬਾ ਬੁੱਢੇ?
ਮੰਨਣ ਪਿੰਡ ਸੁਣਿਆ, ਮੰਨਣ?
ਝਬਾਲ ਸੁਣਿਆ? ਗੁਰਦਾਸਪੁਰ ਵਾਲਿਓ, ਕੀ ਚੱਕਰ ਕੀ ਹੈ?
ਬਸ ਸੁਣਿਆ।
ਸਾਡੇ ਏਰੀਏ 'ਚ ਆਉਂਦੇ ਹੀ ਨਹੀਂ ਇਹ ਤੇ।
ਤਰਨ ਤਾਰਨ ਏਰੀਆ ਸੁਣਿਆ, ਤਰਨ ਤਾਰਨ?
ਤਰਨ ਤਾਰਨ ਸੁਣਿਆ? ਉਹ ਤੋਂ ਗਾੜੀ ਝਬਾਲ ਆਉਂਦਾ ਸਾਈਡ, ਖੱਬੇ ਹੱਥ ਨੂੰ ਜਾਈਏ ਤੇ ਨਾਲ ਹੀ ਆਉਂਦਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ। ਬਹੁਤ ਆ ਮੇਲਾ ਵਾ, 6, 7, 8 ਨੂੰ ਆ ਕਿ?
5, 6, 7, 8।
ਹਾਂ, ਬਹੁਤ ਤਗੜਾ ਮੇਲਾ, 3 ਦਿਨ ਚੱਲਣਾ। ਹਾਂ, ਅਗਲੇ ਮਹੀਨੇ।
21 ਵਜੇ ਤੋਂ ਤਿਆਰੀ ਹੋ ਗਈ ਹੈ।
ਹਾਂ, ਕਿੱਡਾ ਬੜਾ ਬੰਦਾ। और उस्ताद, फोन कहाँ? फोन कहाँ? फोन क्या रखा? लेके आ तो उसको। रबड़ उतारा?
हाँ?
रबड़ उतारा?
नहीं उतारा।
लेके आओ। गारंटी है उसका, लेके आओ, देखें कैसे चल रही है टच। ਉਹ ਸਾਡਾ ਠੇਕੇਦਾਰ ਸਾਹਿਬ ਫਿਰਦਾ ਬੇਲੀਆਂ ਪਾਉਂਦਾ ਤੇ ਮੈਨੂੰ ਛੱਡ ਗਏ ਆ, ਰੂਮ 'ਚ ਨਹੀਂ ਲੈ ਕੇ ਗਏ, ਨਾਲ ਇਹਨੂੰ ਵੀ ਛੱਡ ਗਏ। ਕਦੋਂ ਆਉਣੀ ਆਪਾਂ ਨੂੰ ਲੈਣ? ਲੈ ਦਿਖਾ ਕੇ ਲਿਆ ਰੋਟੀ।
ਨਹੀਂ, ਤੁਸੀਂ ਆ।
ਤੂੰ ਕੈਮਰਾ ਫੜ ਨਾ, ਏਦਾਂ ਦਿਖਾ ਕੇ ਲੈ ਇੱਥੇ। ਹਾਂ ਬਸ, ਲੈ ਜਾ। ਗੱਲਬਾਤ ਕਰਾ, ਬੋਲਿਆ ਕਰ ਕੁਛ ਨਾਲ, ਤੂੰ ਕੈਮਰਾਮੈਨ ਬਣਨਾ ਮੇਰਾ।
ਆ ਸਾਡੇ ਬੰਦੇ ਮੈਸ ਵਾਲੇ ਰੋਟੀਆਂ ਲਾਉਂਦੇ। ਕਿਹੜਾ ਪਿੰਡ ਸ਼ਾਹ ਜੀ ਆਪਣਾ?
ਬਸ, ਬਸ, ਇਹੀ, ਇਹੀ।
ਮੈਂ।